ਅੱਧੀ ਇੱਕ ਲਿਸਟ ਭੇਜੀ ਜਿਨ੍ਹਾਂ ਦੇ ਵਿੱਚ ਇੰਸਟਾਗ੍ਰਾਮ ਜਿਹੜੀਆਂ ਕੁੜੀਆਂ ਬਹੁਤ ਹੀ ਕਹਿੰਦੀਆਂ ਕਹਾਉਂਦੀਆਂ ਨੇ ਨਾ ਆਪਣੇ ਆਪ ਨੂੰ ਵੀ ਜੀ ਸਾਡੇ ਵਰਗੀਆਂ ਹੈ ਹੀ ਨਹੀਂ ਸੱਚੀਆਂ ਸਵਿੱਤਰੀਆਂ, ਠੀਕ ਹੈ, ਉਹ ਕੁੜੀਆਂ ਦੇ ਨਾਮ with Insta ID with rate.
Payal Param.
ਇਸ ਕੁੜੀ ਦਾ ਨਾਮ ਉਸ 'ਚ ਸੀਗਾ।
ਬੀਤੇ ਦਿਨ ਹੀ ਪਰਨੀਤ ਕੌਰ ਸੰਧੂ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਲਾਈਵ ਆਈ ਸੀ ਤੇ ਲਾਈਵ ਆ ਕੇ ਉਸਨੇ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਸੀ। ਆਪਣੀ ਮੰਮੀ ਨਾਲ ਹੋਏ ਪੋਡਕਾਸਟ ਬਾਰੇ ਵੀ ਗੱਲਾਂ ਕਲੀਅਰ ਕੀਤੀਆਂ ਸੀ, ਨਾਲ ਦੀ ਨਾਲ ਸਿੰਮੀ ਪਰਮ ਦੇ ਨਾਲ ਜੋ ਲੜਾਈ ਵਾਲੀ ਵੀਡੀਓ ਵਾਇਰਲ ਹੋਈ ਸੀ ਉਸ ਦੀਆਂ ਵੀ ਗੱਲਾਂ ਕਲੀਅਰ ਕੀਤੀਆਂ ਸੀ। ਜਿਨ੍ਹਾਂ ਨੇ ਉਹ ਲਾਈਵ ਨਹੀਂ ਦੇਖਿਆ, ਤੁਹਾਨੂੰ ਇਸ ਵੀਡੀਓ ਦੇ ਲਾਸਟ ਤੇ ਉਸ ਲਾਈਵ ਦਾ ਲਿੰਕ ਮਿਲ ਜਾਊਗਾ। ਸੋ ਕੱਲ੍ਹ ਵਾਲੇ ਲਾਈਵ ਦੇ ਵਿੱਚ Payal Param ਵੀ ਲਾਈਵ ਹੋਈ ਸੀਗੀ ਪਰਨੀਤ ਕੌਰ ਸੰਧੂ ਦੇ ਨਾਲ, ਜਿਹਦੇ ਵਿੱਚ Payal Param ਨੇ ਖੁੱਲ੍ਹ ਕੇ ਸਪੋਰਟ ਕੀਤੀ ਸੀ ਪਰਨੀਤ ਕੌਰ ਸੰਧੂ ਦੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਇੱਕ ਕਰਨ ਦੱਤਾ ਵੈਂਡਸ ਦੇ ਨਾਲ ਪਰਨੀਤ ਕੌਰ ਸੰਧੂ ਦਾ ਪੋਡਕਾਸਟ ਆਇਆ, ਜਿਹਦੇ ਵਿੱਚ ਇੱਕ ਵੱਡੀ ਕੰਟਰੋਵਰਸੀ ਨਿਕਲ ਕੇ ਸਾਹਮਣੇ ਆ ਰਹੀ ਆ। Parneet Sandhu ਨੇ ਕਿਹਾ ਕਿ ਜਦੋਂ ਮੇਰੀ ਵੀਡੀਓ ਵਾਇਰਲ ਹੋਈ ਤਾਂ ਮੈਨੂੰ ਕੁਝ ਕੁ ਬੰਦਿਆਂ ਦੇ ਫੋਨ ਆਏ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤੂੰ ਸਾਡੇ ਨਾਲ ਰਹਿਣ ਲੱਗ ਜਾ, ਅਸੀਂ ਤੈਨੂੰ ਇੰਨੇ ਪੈਸੇ ਦੇਵਾਂਗੇ। ਤੁਸੀਂ ਇੱਥੇ ਸਮਝ ਸਕਦੇ ਹੋ ਕਿ ਉਹ ਬੰਦੇ ਕਿਸ ਚੀਜ਼ ਦੇ ਪੈਸੇ ਦਿੰਦੇ ਪਏ ਸੀਗੇ। ਤੇ ਨਾਲ ਦੀ ਨਾਲ ਪਰਨੀਤ ਕੌਰ ਸੰਧੂ ਨੇ ਇਹ ਵੀ ਕਿਹਾ ਕਿ ਮੈਨੂੰ ਉਸ ਬੰਦੇ ਦੁਆਰਾ ਕੁਝ ਕੁ ਪੰਜਾਬੀ ਇਨਫਲੂਐਂਸਰਾਂ ਕੁੜੀਆਂ ਦੀ ਲਿਸਟ ਭੇਜੀ ਗਈ ਕਿ ਇਹ ਕੁੜੀਆਂ ਸਾਡੇ ਨਾਲ ਰਹਿੰਦੀਆਂ ਨੇ, ਸਾਤੋਂ ਪੈਸੇ ਲੈਂਦੀਆਂ ਨੇ ਕੰਮ ਕਰਨ ਦੇ, ਕਿ ਇੱਕ ਤਰ੍ਹਾਂ ਦਾ ਸਾਡੇ ਨਾਲ ਇਹ ਫਿਜ਼ੀਕਲ ਹੁੰਦੀਆਂ ਨੇ ਪੈਸੇ ਲੈ ਕੇ। ਸੋ ਜਿਹਦੇ ਵਿੱਚ ਇੱਕ ਨਾਮ ਸੀ Payal Param ਦਾ ਉਸ ਲਿਸਟ ਦੇ ਵਿੱਚ। ਜਦੋਂ ਇਹ ਗੱਲ Payal Param ਨੂੰ ਪਤਾ ਲੱਗੀ ਤਾਂ Payal Param ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਪਰਨੀਤ ਕੌਰ ਸੰਧੂ ਦੀ ਇੱਕ ਸਟੋਰੀ ਪਾਈ, ਜਿਹਦੇ ਵਿੱਚ ਪਾਇਲ ਨੇ ਲਿਖਿਆ ਕਿ ਕੁੜੀ ਦੀ ਕੱਲ੍ਹ ਮੈਂ ਸਾਈਡ ਲੈਤੀ ਸੀ ਜਿੱਥੇ ਸਾਰੇ ਇਸ ਨੂੰ ਗਲਤ ਬੋਲਦੇ ਸੀ ਤੇ ਮੈਂ ਇਸ ਦੇ ਨਾਲ ਖੜ੍ਹੀ ਸੀ, ਬਟ ਇਸ ਨੇ ਮੈਨੂੰ ਪੋਡਕਾਸਟ ਦੇ ਵਿੱਚ ਬਹੁਤ ਗਲਤ ਬੋਲਿਆ ਹੈਗਾ ਤੇ ਹੁਣ ਆਪਣਾ ਹਿਸਾਬ ਆਪ ਲਾ ਲਵੇ। ਤੇ ਅਗਲੀ ਸਟੋਰੀ ਦੇ ਵਿੱਚ ਲਿਖਿਆ ਕਿ ਲਿਸਟ ਦੇ ਵਿੱਚ ਤਾਂ ਮੈਂ ਲੈ ਕੇ ਆਵਾਂਗੀ ਨਾਮ ਹੁਣ ਤੇਰਾ ਪਰਨੀਤ, ਹੋ ਜਾ ਰੈਡੀ, ਮੈਂ ਕਦੇ ਮਾੜਾ ਨਹੀਂ ਸੀ ਬੋਲਿਆ ਨਾ ਬੋਲਦੀ ਹਾਂ, ਹੁਣ ਦੇਖ ਤੇਰਾ ਕੀ ਕੀ ਕਿੱਥੋਂ ਕਿੱਥੋਂ ਚੀਜ਼ਾਂ ਕੱਢ ਕੇ ਲੈ ਕੇ ਆਵਾਂਗੀ ਮੈਂ। ਸੋ ਇੱਥੇ Payal Param ਦਾ ਇਹੀ ਕਹਿਣਾ ਕਿ ਇਸ ਨੇ ਮੈਨੂੰ ਬਹੁਤ ਗਲਤ ਬੋਲਿਆ ਹੈਗਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਤੁਹਾਨੂੰ ਕੌਣ ਗਲਤ ਤੇ ਕੌਣ ਸਹੀ ਲੱਗਦਾ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਬਾਕੀ ਤੁਹਾਡੇ ਸਕਰੀਨ ਦੇ ਉੱਪਰ ਪਰਨੀਤ ਕੌਰ ਸੰਧੂ ਦੇ ਲਾਈਵ ਦਾ ਲਿੰਕ ਆਉਂਦਾ ਹੋਣਾ, ਕਲਿੱਕ ਕਰਕੇ ਤੁਸੀਂ ਲਾਈਵ ਜ਼ਰੂਰ ਦੇਖ ਸਕਦੇ ਹੋ। ਰੱਬ ਰਾਖਾ।